ਕੁਝ ਚਿਰ ਪਹਿਲਾਂ ਪੰਜਾਬ ਦਾ ਇੱਕ ਸਰਮੌਰ ਕਲਾਕਾਰ, ਜਿਹਦੀ ਸਾਰੀ ਦੁਨੀਆ ਦੀਵਾਨੀ ਸੀ, ਉਹ ਦੁਨੀਆ ਤੋਂ ਚਲਾ ਗਿਆ ਸੀ। ਤੇ ਅਕਸਰ ਟਾਈਮ ਪੈਣ ਤੇ ਲੋਕ ਭੁੱਲ ਜਾਂਦੇ ਆ, ਪਰ ਜੇਕਰ ਆਪਣੇ ਜਿਹੜੇ ਵੱਡ ਵਡੇਰੇ ਆ ਉਹਨਾਂ ਨੂੰ ਵੀ ਲੋਕ ਯਾਦ ਕਰਦੇ ਆ ਧੀਆਂ ਪੁੱਤਾਂ ਦੇ ਨਾਮ ਤੋਂ ਕਿ ਫਲਾਨੇ ਦਾ ਮੁੰਡਾ, ਫਲਾਨੇ ਦੀ ਧੀ ਆ। ਬਹੁਤ ਸਾਰੇ ਕਲਾਕਾਰ ਆ ਪੰਜਾਬ ਦੇ ਵਿੱਚ ਜਿਹੜੇ ਸਮੇਂ ਤੋਂ ਪਹਿਲਾਂ ਚਲੇ ਗਏ, ਜਿਨ੍ਹਾਂ ਦਾ ਜਿਵੇਂ ਸਰਜੀਤ ਬਿੰਦਰਖੀਆ, ਕੁਲਵਿੰਦਰ ਢਿੱਲੋਂ, ਚਮਕੀਲਾ ਜਿਹੇ ਬਹੁਤ ਸਾਰੇ ਕਲਾਕਾਰ ਆ, ਪਰ ਉਹਨਾਂ ਦੀ ਜਿਹੜੀ ਔਲਾਦ ਆ, ਜਿਵੇਂ ਰਾਜ ਬਰਾੜ ਦੇ ਬੱਚੇ ਨੇ, ਜੋਸ਼ ਬਰਾੜ ਨੇ ਇੱਕ ਵਾਰ ਫਿਰ ਤੋਂ ਤਾਜ਼ਾ ਕਰ ਦਿੱਤਾ, ਜਿਉਂਦਾ ਕਰ ਦਿੱਤਾ ਰਾਜ ਬਰਾੜ ਨੂੰ ਗੀਤ ਕੱਢ ਕੇ। ਇਸੇ ਤਰੀਕੇ ਦੇ ਨਾਲ ਰਾਜਵੀਰ ਜਵੰਦੇ ਦੀ ਧੀ ਵੱਡੀ ਆ, ਬੇਟਾ ਛੋਟਾ ਸੀ, ਪਰ ਜਿਸ ਦਿਨ ਅੰਤਮ ਅਰਦਾਸ ਸੀ ਰਾਜਵੀਰ ਜਵੰਦੇ ਦੀ, ਜਿਵੇਂ ਉਹ ਧੀ ਨੇ ਵੱਡਾ ਦਿਲ ਵਿਖਾਇਆ ਸੰਗਤ ਨੂੰ, ਜਿਹੜੀ ਉੱਥੇ ਸ਼ਰਧਾ ਦੇ ਫੁੱਲ ਭੇਟ ਕਰਨ ਰਾਜਵੀਰ ਜਵੰਦੇ ਦੇ ਪਿੰਡ ਪਹੁੰਚੀ ਹੋਈ ਸੀ, ਉਹਨਾਂ ਸਾਰਿਆਂ ਨੂੰ ਧੰਨਵਾਦ ਕੀਤਾ ਕਿ ਮੇਰੇ ਪਿਤਾ ਲਈ ਤੁਸੀਂ ਬਹੁਤ ਅਰਦਾਸ ਬੇਨਤੀਆਂ ਕੀਤੀਆਂ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਉੱਥੇ ਹੀ ਆਪਣੇ ਪਿਓ ਦੀਆਂ ਗੱਲਾਂ ਕਰਕੇ ਭਾਵੁਕ ਵੀ ਹੋ ਰਹੀ ਸੀ। ਸਾਰੇ ਇਹ ਗੱਲ ਸੋਚ ਰਹੇ ਸੀ ਕਿ ਬੱਚੀ ਛੋਟੀ ਆ, ਜਿੱਥੇ ਰਾਜਵੀਰ ਜਵੰਦਾ ਦੀ ਪਤਨੀ, ਉਹਦੀ ਮਾਂ ਭਾਵੇਂ ਉਮਰ 'ਚ ਵੱਡੀਆਂ ਸੀ, ਪਰ ਉਹ ਦੁੱਖ ਨੂੰ ਇੰਨਾ ਝੱਲ ਨਹੀਂ ਸਕਦੀਆਂ ਸੀ, ਉਹਨਾਂ ਤੋਂ ਬੋਲਿਆ ਨਹੀਂ ਗਿਆ। ਉੱਥੇ ਜਵੰਦਾ ਦੀ ਬੱਚੀ ਨੇ ਹੌਸਲਾ ਕਰਕੇ ਆਪਣੀ ਮਾਂ ਨੂੰ, ਆਪਣੀ ਦਾਦੀ ਨੂੰ ਜਿੱਥੇ ਹੌਸਲਾ ਦਿੱਤਾ, ਉੱਥੇ ਸੰਗਤ ਨੂੰ ਧੰਨਵਾਦ ਵੀ ਕੀਤਾ। ਉਸੇ ਦਿਨ ਹੀ ਰਾਜਵੀਰ ਜਵੰਦਾ ਦੀ ਬੇਟੀ ਨੇ ਕਹਿਤਾ ਸੀ ਕਿ ਮੇਰਾ ਬਾਪ ਮੈਨੂੰ ਲੱਕੀ ਚਾਮ ਸਮਝਦਾ ਸੀ, ਕਿਉਂਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਜਵੰਦੇ ਦਾ ਵਿਆਹ ਹੁੰਦਾ, ਸਤਾਰਾਂ ਅਠਾਰਾਂ ਦੇ ਵਿੱਚ ਉਹ ਹਿੱਟ ਹੁੰਦਾ ਤੇ ਉਦੋਂ ਹੀ ਰਾਜਵੀਰ ਜਵੰਦੇ ਦੀ ਬੇਟੀ ਦਾ ਜਨਮ ਹੁੰਦਾ। ਰਾਜਵੀਰ ਜਵੰਦੇ ਦੀ ਬੇਟੀ ਨੇ ਉੱਥੇ ਹੀ ਕਹਿਤਾ ਸੀ ਕਿ ਮੈਂ ਆਪਣੇ ਬਾਪ ਨੂੰ ਤਾਜ਼ਾ ਕਰੂੰਗੀ, ਮੇਰੇ ਬਾਪ ਨੇ ਜਿਸ ਤਰੀਕੇ ਦੇ ਨਾਲ ਤੁਸੀਂ ਉਹਨਾਂ ਦਾ ਸਾਥ ਦਿੱਤਾ, ਮੇਰਾ ਵੀ ਸਾਥ ਦਿਓ, ਮੈਂ ਵੀ ਤੁਹਾਡੇ ਲਈ ਗਾਉਂਗੀ। ਰਾਜਵੀਰ ਜਵੰਦਾ ਕਲਾਕਾਰ ਬਹੁਤ ਦੁਨੀਆ ਤੇ ਆਉਂਦੇ ਆ, ਬਹੁਤ ਜਾਂਦੇ ਆ, ਪਰ ਜਿਹੜੇ ਕਮਰਸ਼ੀਅਲ ਨੂੰ ਛੱਡ ਕੇ ਲੋਕਾਂ ਲਈ ਗਾਉਂਦੇ ਆ, ਲੋਕ ਵੀ ਉਹਨਾਂ ਨੂੰ ਯਾਦ ਕਰਦੇ ਆ। ਜਿੱਦੇ ਰਾਜਵੀਰ ਜਵੰਦਾ ਦੁਰਘਟਨਾਗ੍ਰਸਤ ਹੋਇਆ ਸੀ, ਚਲੋ ਪ੍ਰਮਾਤਮਾ ਨੇ ਉਹਨਾਂ ਦੀ ਜਿਹੜੀ ਲਿਖੀ ਇੰਨੀ ਸੀ, ਪਰ ਉਸ ਦਿਨ ਪੰਜਾਬ ਦਾ ਕੋਈ ਘਰ ਅਜਿਹਾ ਨਹੀਂ ਸੀ ਜਿੱਥੋਂ ਅਰਦਾਸ ਰਾਜਵੀਰ ਜਵੰਦੇ ਦੇ ਲਈ ਨਹੀਂ ਹੋਈ ਸੀ। ਇਹ ਰਾਜਵੀਰ ਜਵੰਦੇ ਨੇ ਇਹ ਲੋਕਾਂ ਦਾ ਪਿਆਰ ਖੱਟਿਆ ਸੀ, ਲੋਕਾਂ ਲਈ ਗਾਇਆ ਸੀ, ਲੋਕਾਂ ਦੇ ਮੁੱਦਿਆਂ ਨੂੰ ਗਾਇਆ ਸੀ। ਇਸ ਕਰਕੇ ਰਾਜਵੀਰ ਜਵੰਦੇ ਲਈ ਹਰੇਕ ਅੱਖ ਜਿਹੜੀ ਉਹਦੇ ਨਮ ਸੀ ਜਿੱਦੇ ਰਾਜਵੀਰ ਜਵੰਦੇ ਦਾ ਸੰਸਕਾਰ ਹੋਇਆ।
ਭਾਵੇਂ ਕੋਈ ਦੇਸ਼ 'ਚ ਬੈਠਾ ਸੀ ਤੇ ਭਾਵੇਂ ਕੋਈ ਵਿਦੇਸ਼ 'ਚ ਬੈਠਾ ਸੀ। ਉਦਾਂ ਹੀ ਰਾਜਵੀਰ ਜਵੰਦੇ ਦੀ ਬੇਟੀ ਨੂੰ ਜਿਹੜੇ ਰਾਜਵੀਰ ਜਵੰਦੇ ਦੇ ਨਿੱਜੀ ਕੁਝ ਦੋਸਤ ਸੀ, ਜਿਵੇਂ ਕੁਲਵਿੰਦਰ ਬਿੱਲਾ ਤੇ ਉਹਦਾ ਦੋਸਤ ਜਿਹੜਾ ਕਨਵਰ ਗਰੇਵਾਲ, ਉਹਨਾਂ ਨੇ ਆਖਿਆ ਸੀ ਕਿ ਆਪਾਂ ਸਾਰਿਆਂ ਨੇ ਜਿਹੜਾ ਸਹਿਯੋਗ ਕਰਨਾ, ਜਵੰਦੇ ਦੀ ਬੇਟੀ ਨੂੰ ਵੀ ਇੱਕ ਵਧੀਆ ਕਲਾਕਾਰ ਬਣਾਉਣਾ। ਸੋ ਰਾਜਵੀਰ ਜਵੰਦਾ ਦੀ ਬੇਟੀ ਜਲਦੀ ਆਪਣੇ ਬਾਪ ਦੇ ਲਈ ਕੁਝ ਲਾਈਨਾਂ, ਕੁਝ ਜਿਹੜਾ ਗੀਤ ਆਪਣੇ ਬਾਪ ਨੂੰ ਡੈਡੀਕੇਟ ਕਰਦੀ ਹੋਈ ਇੱਕ ਕੱਢੂਗੀ। ਭਾਵੇਂ ਉਹਦੀ ਉਮਰ ਛੋਟੀ ਆ, ਪਰ ਉਹ ਜਿਹੜਾ ਗੀਤ ਹੋਊਗਾ ਉਹ ਜਿਵੇਂ ਲੋਕਾਂ ਨੇ ਜਿਹੜਾ ਰਾਜਵੀਰ ਜਵੰਦੇ ਨੂੰ ਪਿਆਰ ਦਿੱਤਾ, ਉਵੇਂ ਜਿਹੜੇ ਉਹਦੇ ਮਾਂ ਪਿਓ ਆ, ਰਾਜਵੀਰ ਜਵੰਦੇ ਦਾ ਜਿਹੜੀ ਮਾਂ ਜਾਂ ਰਾਜਵੀਰ ਜਵੰਦੇ ਦੀ ਪਤਨੀ ਜਾਂ ਉਹਦੇ ਸ਼ੁਭ ਚਿੰਤਕ, ਉਹ ਸੋਚਦੇ ਆ ਕਿ ਰਾਜਵੀਰ ਜਵੰਦੇ ਦੀ ਵੀ ਬੇਟੀ ਨੂੰ ਵੀ ਉਸੇ ਤਰੀਕੇ ਦੇ ਨਾਲ ਪੰਜਾਬੀ ਜਿਹੜੇ ਮਾਣ ਬਖਸ਼ਣਗੇ, ਉਹਦਾ ਹੌਸਲਾ ਅਫਜ਼ਾਈ ਕਰਨਗੇ, ਕਿਉਂਕਿ ਰਾਜਵੀਰ ਜਵੰਦਾ ਇੱਕ ਅਜਿਹਾ ਗਾਇਕ ਸੀ ਜਿਹਨੇ ਕਮਰਸ਼ੀਅਲ ਛੱਡ ਕੇ ਅਜਿਹੇ ਮੁੱਦੇ ਗਾਏ ਜਿਨ੍ਹਾਂ ਨੂੰ ਗਾਉਣ ਦਾ ਕੋਈ ਦਮ ਹੀ ਨਹੀਂ ਰੱਖਦਾ ਸੀ।